ਝਿੰਗਾਂ ਦੀ ਫਿੜਕੀ ਬਣ ਜਾਂਦੀ ਹੁੰਦੀ ਹੈ। ਪਹਿਲਾਂ ਹੀ ਨਹੀਂ ਕੁਛ ਬਣਦਾ ਗੁਰਮੁਖੋ, ਹੌਲੀ ਹੌਲੀ ਮਹਾਂਪੁਰਸ਼ ਦ੍ਰਿੜ ਇਰਾਦੇ ਦੇ ਨਾਲ ਬੰਦਗੀ ਕਰਦੇ ਨੇ। ਉਹ ਪਦਾਰਥਾਂ ਨਾਲ ਨਹੀਂ ਉਹਨਾਂ ਦਾ ਜਾਂ ਰਿਹਾਇਸ਼ ਨਾਲ ਸੰਬੰਧ ਨਹੀਂ ਹੁੰਦਾ। ਕਈ ਦੁਨੀਆ ਰਿਹਾਇਸ਼ ਵਿੱਚ ਹੀ ਫਿਰੀ ਜਾਂਦੀ ਹੈ। ਜੇ ਤੁਸੀਂ ਚਵਾਰੇ 'ਚ ਵਾਲ ਦੋਗੇ, ਅੰਦਰ ਕੱਖ ਨਾ ਹੋਵੇ, ਕੀ ਕਰੋਗੇ? ਕੀ ਕਰੋਗੇ ਚਵਾਰੇ ਨੂੰ ਤੁਸੀਂ? ਜੇ ਅੰਦਰ ਕੋਈ ਵਸਤੂ ਹੈ, ਬੈਠਾ ਛਪਰੀ ਦੇ ਵਿੱਚ, ਗੱਲ ਤਾਂ ਵਸਤੂ ਦੀ ਲੈਣੀ ਹੈ। ਦੁਨੀਆ ਉਹੀ ਭੱਜੀ ਫਿਰੀ ਜਾਂਦੀ ਹੈ ਮੂਹਰੇ ਮੂਹਰੇ। ਜੇ ਕੋਈ ਹੋਵੇ ਇਹੋ ਜਿਹੇ ਬਥੇਰੇ ਫਿਰਦੇ ਨੇ, ਚਾਂਭਲ ਜਾਂਦੇ ਨੇ। ਨਹੀਂ, ਸਾਡੀ ਸੰਪਰਦਾ ਦੇ ਵਿੱਚ ਇਹ ਗੱਲ ਨਹੀਂ ਹੈ ਚਾਂਭਲਣ ਦੀ। ਸਾਨੂੰ ਚਾਂਭਲਣੇ ਨਹੀਂ ਦਿੱਤਾ ਉਹਨਾਂ ਨੇ। ਹਕੀਕਤ ਜਣਾਈ ਹੈ ਸਾਨੂੰ ਬਈ ਜਿੱਥੇ ਬਿਠਾਤਾ ਠੀਕ ਆ, ਉੱਥੇ ਹੀ ਬੈਠ ਜਾਓ, ਕਿੰਤੂ ਨਹੀਂ ਕਰਨਾ ਹੈ। ਅਸੀਂ ਵੀ ਛਪਰੀਆਂ ਦੇ ਵਿੱਚ ਮਹਾਰਾਜ ਵੀ ਫਿੜਕੀਆਂ ਹੀ ਲੱਗੀਆਂ ਹੁੰਦੀਆਂ ਸੀ ਸਰਕੜੇ ਦੀਆਂ ਫਿੜਕੀਆਂ, ਸੱਪ ਵੀ ਉਵੇਂ ਹੀ ਫਿਰਦੇ ਸੀ ਵਿੱਚੇ ਹੀ। ਆਓ ਇਸ ਤਰ੍ਹਾਂ ਦਾ ਹੈ ਤਾਂ ਜਿਹੜੀ ਗੱਲ ਹੌਲੀ ਹੌਲੀ ਮਿਲਿਆਦ ਸੇ ਬਣਦੀ ਨਾ, ਮਿਲਿਆਦ ਸੇ, ਉਹ ਫਿਰ ਡੋਲਦੀ ਨਹੀਂ ਹੁੰਦੀ ਗੁਰੂ। ਕਈ ਊਈਂ ਇੱਥੇ ਟੀਨ ਜਿਹਾ ਲੈ ਲੈਣਗੇ ਟੁੱਟਿਆ ਜਿਹਾ 2-4 ਹਜ਼ਾਰ ਨੂੰ, ਉਹਨੂੰ ਫਿਰ ਰੰਗ ਜਿਹਾ ਕਰਾ ਲੈਂਦੇ, ਉਹ ਨਵਾਂ ਲੱਗਣ ਲੱਗ ਜਾਂਦਾ। ਕਹਿੰਦੇ ਜੀ ਇਹ ਫਲਾਨਾ ਸੰਤ ਆਉਂਦਾ ਜੀ। ਲੈ ਐਂ ਤਾਂ ਸੰਤ ਨਹੀਂ ਬਣਾਉਣਾ ਗੁਰੂ ਕੋ। ਜਿਹੜੀ ਸੰਤ ਅਵਸਥਾ ਉਹ ਤਾਂ ਅੰਦਰ ਹੈ, ਜੇ ਤੁਰ ਕੇ ਵੀ ਚਲਿਆ ਜਾਵੇਗਾ ਉਹਦਾ ਕੁਛ ਨਹੀਂ ਕਰਦਾ ਹੈ, ਤਾਂ ਨਾ ਅਵਸਥਾ ਦੇ ਵਿੱਚ ਫਰਕ ਪਵੇਗਾ। ਤਾਂ ਫਿਰ ਰਾਜੇ ਰਾਣੇ ਸੰਤ ਬਣ ਜਾਣੇ ਚਾਹੀਦੇ ਨੇ। ਆ ਜਿਹੜੇ ਰਾਜੇ ਨੇ ਦਰਿਆਵੀ ਤਾਕਤ ਇੰਨੀਆਂ ਮੋਟਰਾਂ ਨੇ ਇਹਨਾਂ ਕੋਲ, ਜਹਾਜ਼ ਨੇ, ਸਭ ਕੁਛ ਹੈ। ਨਹੀਂ, ਐਸਾ ਨਹੀਂ ਹੈ। ਆਓ ਮਹਾਤਮਾ ਜੈਸਾ ਸਮਾਂ ਆਉਂਦਾ ਵੈਸਾ ਲਿਖਾਉਂਦੇ ਨੇ। ਆਓ ਛਪਰੀਆਂ ਦੇ ਵਿੱਚ ਹੀ ਹੁੰਦੇ ਆਏ ਨੇ। ਪਹਿਲਾਂ ਉਹ ਕੁਛ ਵੀ ਨਹੀਂ ਸੀ, ਪੱਤਿਆਂ ਹੇਠਾਂ ਹੀ ਬੈਠੇ ਹੁੰਦੇ ਸੀ, ਪੱਤਿਆਂ ਹੇਠਾਂ। ਆਪਾਂ ਬਹਿ ਜਾਂਗੇ ਪੱਤਿਆਂ ਹੇਠਾਂ? ਪੱਤਿਆਂ ਹੇਠ ਬੈਠਣ ਦਾ ਫਿਰ ਫਲ ਵੀ ਮਿਲੇਗਾ ਨਾ, ਐਵੇਂ ਤਾਂ ਨਹੀਂ। ਬੇਨ ਇਨਸਾਫੀ ਨਹੀਂ ਹੈ ਰੱਬ ਦੇ ਘਰ ਨਾ। ਹਟਾਇਨ ਇੱਕ ਤਿਲ ਨਹੀਂ ਭੰਨੇ ਕਰ ਲਏ।